ਪਹਿਲੇ ਮਿਸਟਰ ਮਲੇਸ਼ੀਆ ਗੋਲਡ ਮੈਡਲ, ਜਿਹੜਾ ਕਿ ਮਈ 25 ਦੇ ਵਿੱਚ ਉਹਨੇ ਜਿੱਤਿਆ ਸੀ। ਉਸ ਤੋਂ ਬਾਅਦ ਮਿਸਟਰ ਏਸ਼ੀਆ ਗੋਲਡ ਮੈਡਲ, ਜੋ ਕਿ ਨਵੰਬਰ 28 ਨੂੰ ਜਿੱਤਿਆ। ਔਰ ਤੀਸਰਾ ਵਰਲਡ ਚੈਂਪੀਅਨ ਗੋਲਡ ਮੈਡਲ, ਉਹ ਵੀ ਮਾਲਕਾਂ ਦੇ ਬੱਚੇ ਨੇ ਜਿੱਤਿਆ। ਜਰਾ ਜ਼ੋਰਦਾਰ ਤਾਲੀਆਂ ਮਾਰ ਦਿਓ, ਕਿਉਂਕਿ ਮਾਲਕਾਂ ਦੇ ਨਾਮ ਨੂੰ ਉੱਚਾ ਕਰਨ ਵਾਲੇ ਬੱਚੇ ਵੀ ਬਹੁਤ ਬੈਠੇ ਆ। ਰਹਿਮਤ ਹਜ਼ੂਰ ਦੀ ਹੁੰਦੀ ਹੈ, ਲੇਕਿਨ ਜਦੋਂ ਬੱਚਾ ਦਿਲੋਂ ਮਿਹਨਤ ਕਰਦਾ ਤੇ ਸਾਰੀਆਂ ਖੁਸ਼ੀਆਂ ਉਹਦੀ ਝੋਲੀ 'ਚ ਪੈਂਦੀਆਂ। ਤੋ ਲਓ, ਮਾਲਕ ਦੀ ਰਹਿਮਤ ਉਹਦੇ ਸੰਦੇਸ਼ ਪਾ ਰਹੇ ਹੈ ਮਿਸਟਰ ਭੁੱਟੋ ਵਾਸਤੇ। ਇੱਕ ਵਾਰੀ ਫਿਰ ਜ਼ੋਰਦਾਰ ਤਾਲੀ ਮਾਰ ਦਿਓ ਜੀ।
ਨਾਲ ਦੇ ਸਾਥੀ ਬੁਲਾ ਲਓ।
ਨਾਮ ਬੋਲ ਦਿਓ ਥੱਲੇ, ਨਾਮ ਲਿਖਿਆ।
ਨਾਮ ਲਿਖੇ ਹੋਏ ਇਹਨਾਂ ਦੇ ਸਾਥੀ ਨਾਲ ਆਏ ਨਾ।
ਜੀ ਮੈਮ। ਸਤੀਸ਼ ਕੁਮਾਰ, ਮੇਰੀ ਬਾਤ ਸੁਣਦੇ ਤੇ ਸਟੇਜ ਕੋਲ ਆ ਜਾਣ ਜੀ। ਭੱਦਰਕਾਲੀ ਵਾਲੇ ਏਜੰਟ ਆਲਸੋ। ਆਜੋ ਭਾਜੀ, ਪਹਿਲਾਂ ਕੋਲ ਜਿਹੜੇ ਆ ਜਾਓ ਜੀ।
ਇਹ ਤਾਂ ਕਾਫੀ ਲੋੜ ਪੈਂਦੀ ਰਹਿੰਦੀ ਹੈ, ਮੌਕਾ ਦਿਆ ਕਰਾਂਗੇ ਤੁਹਾਨੂੰ। ਆਜੋ, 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 ਜਲਦੀ ਆਜੋ ਭਾਈ।
ਸਰ, ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ ਕਾਂਟੀਆਂ ਦੇ ਮਹਾਰਾਜਾ ਜੀ, ਕੀ ਕਹਿਣਾ ਚਾਹੋਗੇ ਸਰ?
ਕਾਂਟੀਆਂ ਦਰਬਾਰ ਤੇ ਮੈਨੂੰ ਮਾਲਕਾਂ ਨੇ ਸੱਦਿਆ ਸੀਗਾ ਜੀ, ਮਾਲਕ ਜੀ ਨੇ। ਤੇ ਉਹਨੇ ਮੈਨੂੰ ਦੇਖਿਆ ਵੀ ਇਹ ਬਾਹਰੋਂ ਜਿੱਤ ਕੇ, ਵਰਲਡ ਕੱਪ ਜਿੱਤ ਕੇ ਆਇਆ, ਚਲੋ ਸਾਡੇ ਸਮਾਜ ਦੇ ਆ ਜਾਂ ਉੱਦਾਂ ਵੀ ਉਹਨਾਂ ਮੇਰਾ ਮਾਨ ਸਨਮਾਨ ਕਰਨ ਵਾਸਤੇ ਮੈਨੂੰ ਸੱਦਿਆ ਇੱਥੇ। ਉਹਨੇ ਮੈਨੂੰ ਸੱਦ ਕੇ ਮੇਰਾ ਮਾਨ ਸਨਮਾਨ ਕੀਤਾ ਕਾਂਟੀਆਂ ਦਰਬਾਰ ਤੇ। ਤੇ ਉਹਨਾਂ ਦਾ ਬੜਾ ਮੈਂ ਧੰਨ ਮਾਲਕਾਂ ਦਾ ਕਰਦਾ। ਕਾਂਟੀਆਂ ਦਰਬਾਰ ਆ, ਬੜੀ ਸੰਗਤ ਆਈ ਹੋਈ ਆ। ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਆਇਆਂ ਨੂੰ, ਨਵੇਂ ਸਾਲ ਦੀਆਂ ਮੁਬਾਰਕਾਂ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ, ਭੈਣਾਂ ਨੂੰ, ਮਾਵਾਂ ਨੂੰ। ਇਸ ਕਰਕੇ ਕਹਿੰਦੇ ਵੀ ਚਲੋ ਸਾਰੇ, ਇੱਕ ਬੰਦਾ ਮਿਹਨਤ ਕਰਕੇ ਕਿਤੇ ਜਾਂਦਾ ਆ, ਮਿਹਨਤ ਕਰਦਾ, ਉਹਦੀ ਤਰੱਕੀ ਹੁੰਦੀ ਆ। ਖੁਸ਼ ਹੋਣਾ ਚਾਹੀਦਾ, ਖੁਸ਼ ਹੋ ਕੇ ਅੱਗੇ ਵਧਣਾ ਚਾਹੀਦਾ। ਇਸ ਚੀਜ਼ ਦਾ ਆਪਾਂ ਵੀ ਮਾਲਕਾਂ ਦੀ ਮਿਹਰ ਦੇ ਨਾਲ ਇਸ ਵੇਲੇ ਏਸ਼ੀਆ ਔਰ ਵਰਲਡ ਜਿੱਤ ਕੇ ਆਏ ਆ। ਆਪਾਂ ਚਾਹੁੰਦੇ ਸਾਰੇ ਬੱਚੇ ਇੱਦਾਂ ਹੀ ਮਿਹਨਤ ਕਰਨ, ਇੱਦਾਂ ਹੀ ਅਗਲੇ ਮਿਹਨਤ ਕਰਕੇ ਜਿੱਤ ਕੇ ਆਉਣ ਤੇ ਮਾਲਕ ਦਾ ਆਸ਼ੀਰਵਾਦ ਲੈਣ। ਧੰਨਵਾਦ।
ਸੋ ਸਰ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸਰ ਨਸ਼ਾ ਵੀ ਵੱਧ ਰਿਹਾ ਤੇ ਤੁਸੀਂ ਨਸ਼ੇ ਤੋਂ ਰਾਹਤ ਹੋ ਤੇ ਪੰਜਾਬ ਵਾਸੀਆਂ ਨੂੰ?
ਦੇਖੋ, ਇਹ ਤਾਂ ਸਰਕਾਰਾਂ ਨੂੰ ਚਾਹੀਦਾ ਨਸ਼ੇ ਜਿਹੜੇ ਆ ਇਹ ਤਾਂ ਬੰਦ ਕਰਨੇ।
ਇਹ ਤਾਂ ਇਹਨਾਂ ਨੂੰ ਪਤਾ ਵੀ ਕੀ ਕੀ ਹੁੰਦਾ ਕੀ ਨਹੀਂ। ਆਪਾਂ ਤਾਂ ਹਰ ਬੰਦੇ ਨੂੰ ਪ੍ਰਮੋਟ ਕਰਦੇ ਵੀ ਗੇਮਾਂ ਵੱਲ ਜਾਓ, ਗੇਮਾਂ 'ਤੇ ਧਿਆਨ ਦਿਓ, ਬੱਚੇ ਗਰਾਊਂਡਾਂ ਜਾਣ, ਸਟੇਡੀਅਮ, ਯੋਗਾ ਸੈਂਟਰ ਜਾਣ, ਆਪਣੀ ਗੇਮ ਹੈਲਥ ਦਾ ਧਿਆਨ ਰੱਖਣ, ਆਪਣੀ ਡਾਈਟ ਦਾ ਧਿਆਨ ਰੱਖਣ, ਨਸ਼ੇ 'ਚ ਕੁਛ ਨਹੀਂ ਰੱਖਿਆ ਆ।